ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਤੁਹਾਡਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਸੂਟਸ ਦੀ, ਅੱਜ ਸੂਟ ਨਹੀਂ ਲੈ ਕੇ ਆਏ, ਅੱਜ kurti plazo ਲੈ ਕੇ ਆਏ ਹਾਂ। ਫੁੱਲੀ ਸਟਿਚ ਹੋਣਗੇ ਜੀ। ਕਸਟਮਰ ਦੀ ਡਿਮਾਂਡ ਤੇ ਆਪਾਂ ਇਹ ਵਾਲੀ ਵੀਡੀਓ ਬਣਾਈ ਹੈਗੀ ਹੈ ਜੀ। ਇਹ kurti plazo ਵੀ ਤੁਹਾਨੂੰ ਮਿਲ ਜਾਣਗੇ। ਆਪਣੇ ਕੋਲ ਹਰ ਤਰ੍ਹਾਂ ਦੇ kurti, plazo, gown, long dresses ਤੁਹਾਨੂੰ ਸਭ ਕੁਝ ਮਿਲ ਜਾਏਗਾ ਜੀ, ਠੀਕ ਹੈ। ਇਹ ਥੋੜ੍ਹੇ ਜਿਹੇ ਪੀਸਿਸ ਮੈਂ ਦਿਖਾ ਰਹੀ ਹਾਂ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ kurti ਤੇ plazo ਹੈ ਸੈੱਟ ਹੈਗੇ ਆ, ਬਹੁਤ ਹੀ ਸੋਹਣੇ ਕਾਟਨ ਦੇ ਰਹਿਣ ਵਾਲੇ ਆ, ਰੇਓਨ ਕਾਟਨ ਦੇ ਰਹਿਣ ਵਾਲੇ ਹੈਗੇ ਆ। ਇਹਨਾਂ 'ਚੋਂ ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਆਪਣੇ ਸਾਈਜ਼ ਦੇ ਅਕੋਰਡਿੰਗ ਤੁਸੀਂ ਇਹਨਾਂ 'ਚ ਲੈ ਸਕਦੇ ਹੋ। ਸਾਈਜ਼ ਇਹਨਾਂ ਦੇ ਉੱਪਰ ਮੈਂਸ਼ਨ ਹੈ, ਜਿਵੇਂ ਜੀ ਐਲ, ਸਮਾਲ, ਐਮ ਤੇ ਮੀਡੀਅਮ, ਲਾਰਜ ਤੇ ਐਲ ਤੇ ਲਾਰਜ, ਠੀਕ ਹੈ ਜੀ, XL, extra large, double XL, extra extra large। ਜਿਹੜਾ ਵੀ ਸਾਈਜ਼ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੈਗੇ ਹੋ ਆਪਣੇ ਸਾਈਜ਼ ਦੇ ਅਕੋਰਡਿੰਗ, ਠੀਕ ਹੈ ਜੀ। Jaipuri ਜਿਹੜੇ ਕੁੜਤੇ ਆ, ਨਾਲ plazo ਹੈ, ਨਾਲ ਦੁਪੱਟੇ ਹੈਗੇ ਆ ਬਹੁਤ ਸੋਹਣੇ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈਗਾ। ਇਹ ਰੇਓਨ ਕਾਟਨ ਦਾ Fabric ਰਹਿਣ ਵਾਲਾ ਹੈਗਾ, ਬਹੁਤ ਹੀ ਸੋਹਣੇ ਰੇਓਨ ਕਾਟਨ ਦੇ ਨੇ ਇਹ। ਕੁਝ ਕਾਟਨ ਦੇ ਨੇ, ਕੁਝ ਰੇਓਨ ਕਾਟਨ ਦੇ, ਮਿਕਸ ਮੈਚ ਕਲੈਕਸ਼ਨ ਹੈਗੀ ਹੈ ਸਾਰੀ। ਸਾਰੇ ਸਾਈਜ਼ ਵੀ ਮੈਂਸ਼ਨ ਹੈਗੇ ਆ। ਤੁਸੀਂ ਆਪਣੇ ਮੈਜ਼ਰਮੈਂਟ ਕਰਕੇ ਸਾਈਜ਼, ਠੀਕ ਹੈ, ਉਵੇਂ ਆਰਡਰ ਕਰ ਸਕਦੇ ਹੈਗੇ ਹੋ। ਅਤੇ ਜਿਹੜੇ ਜਿਹੜੇ ਡਿਜ਼ਾਈਨ ਦੇ ਵਿੱਚ ਜੋ ਜੋ ਸਾਈਜ਼ ਅਵੇਲੇਬਲ ਸਕਰੀਨ 'ਤੇ ਲਿਖਿਆ ਹੋਇਆ, ਜਿਵੇਂ ਇਸ ਵਿੱਚ ਐਸ ਐਮ ਐਲ ਹੈ, ਐਮ ਐਲ ਐਕਸਲ ਹੈ, ਠੀਕ ਹੈ ਜੀ। ਇਸ ਵਿੱਚ ਡਬਲ ਐਕਸਲ ਸਾਈਜ਼ ਹੀ ਹੈ ਸਿਰਫ। ਫਰੋਜ਼ੀ ਦੇ ਵਿੱਚ ਓਨਲੀ ਐਮ ਸਾਈਜ਼ ਅਵੇਲੇਬਲ ਹੈ। ਇਸ ਦੇ ਵਿੱਚ 6XL ਹੈ, ਹਾਂਜੀ, 6XL। ਇਸ ਵਿੱਚ ਐਸ ਐਮ ਐਲ ਹੈ, ਇਸ ਵਿੱਚ ਵੀ ਐਸ ਐਮ ਐਲ ਹੈ। ਇਸ ਵਿੱਚ ਆਲਮੋਸਟ ਐਕਸਲ, ਡਬਲ ਐਕਸਲ ਹੈ। ਇਸ ਵਿੱਚ 5XL, 6XL ਵੀ ਹੈ। ਕੁਝ ਪੀਸਿਸ ਹੈਗੇ ਆ ਜੀ 5XL ਤੇ 6XL ਵਾਲੇ ਵੀ ਲੈ ਸਕਦੇ ਹੈਗੇ ਆ ਤੁਸੀਂ, ਜਿਹੜੇ ਵੀ ਇਹਨਾਂ 'ਚੋਂ ਤੁਹਾਨੂੰ ਸੂਟ ਪਸੰਦ ਆ ਰਿਹਾ, ਕਿਉਂਕਿ ਇਹ ਲਿਮਟਿਡ ਜਿਹਾ ਸਟਾਕ ਹੈਗਾ, ਸੇਲ ਦੇ ਵਿੱਚ ਕੱਢੇ ਹੋਏ ਪੀਸਿਸ ਨੇ, ਠੀਕ ਹੈ ਜੀ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ 'ਤੇ ਦਿੱਤਾ ਉਸ 'ਤੇ WhatsApp 'ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਤੁਹਾਨੂੰ ਕਰਨੀ ਪਏਗੀ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ, ਫੋਨਪੇ ਕਰ ਸਕਦੇ ਹੋ ਜਾਂ ਡਾਇਰੈਕਟ ਅਕਾਊਂਟ ਵਿੱਚ ਵੀ ਪੇਮੈਂਟ ਕਰਵਾ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਕਿਤੇ ਵੀ ਬੈਠ ਕੇ ਤੁਸੀਂ ਆਰਡਰ ਕਰ ਸਕਦੇ ਹੈਗੇ ਹੋ। ਡਿਲੀਵਰੀ ਤੁਹਾਨੂੰ 7 ਡੇਜ਼ ਦੇ ਵਿੱਚ ਵਿੱਚ ਹੋ ਜਾਏਗੀ, ਠੀਕ ਹੈ ਜੀ। ਐਵੇਂ ਦੀ ਹੋਰ ਕਲੈਕਸ਼ਨ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਠੀਕ ਹੈ ਜੀ। ਐਵੇਂ ਦੇ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੇਗੀ, ਠੀਕ ਹੈ ਜੀ। ਕਿਸੇ ਨੇ WhatsApp ਵਾਲਾ ਗਰੁੱਪ ਜੁਆਇਨ ਕਰਨਾ ਹੋਇਆ ਜਾਂ ਰੀਸੇਲਿੰਗ ਦਾ ਕੰਮ ਕਰਨਾ ਚਾਹੁੰਦੀਆਂ ਨੇ ਲੇਡੀਜ਼, ਗਰਲਸ, ਬੋਆਏਜ਼ ਜੋ ਵੀ, ਤਾਂ ਉਹ ਰੀਸੇਲਿੰਗ ਮਤਲਬ ਔਨਲਾਈਨ ਵਰਕ ਕਰਨਾ ਚਾਹੁੰਦੇ ਹੋ, ਤੁਸੀਂ ਵੀ Fabric ਦੇ ਉੱਤੇ ਕੰਮ ਕਰਨਾ ਚਾਹੁੰਦੇ ਹੋ, ਸੂਟਸ 'ਤੇ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੈਗੇ ਹੋ। ਸਾਡੇ WhatsApp ਵਾਲੇ ਗਰੁੱਪ ਜੁਆਇਨ ਕਰ ਸਕਦੇ ਹੈ, ਰੈਡੀਮੇਡ ਵਾਲੇ ਗਰੁੱਪ ਵੀ ਹੈ, ਆਪਣਾ ਜੁਐਲਰੀ ਗਰੁੱਪ ਵੀ ਹੈਗਾ, ਠੀਕ ਹੈ ਜੀ। ਪੰਜਾਬੀ ਸੂਟਸ ਦਾ ਗਰੁੱਪ ਵੀ ਹੈਗਾ, ਬੁਟੀਕ ਸਟਾਈਲ ਸੂਟਸ ਦਾ ਗਰੁੱਪ ਹੈ, ਸਾਰੇ ਅਲੱਗ-ਅਲੱਗ ਗਰੁੱਪ ਹੈ, ਤੁਸੀਂ ਜੁਆਇਨ ਕਰ ਸਕਦੇ ਹੋ ਸਾਨੂੰ। Thank you so much video ਦੇਖਣ ਦੇ ਲਈ।